ਏ ਸੰਸਾਰ ਤਾਪ ਹਰਣੈ, ਕਰੁਣਾ ਮੈ ਸਭ ਦੁਖ ਹਰੋ। ਏ ਸ਼ਰਨ ਜੋਗ ਦਿਆਲੇ, ਦੀਨਾ ਨਾਥ ਮਇਆ ਕਰੋ। ਸ਼ਰੀਰ ਸੁਵਸਤ ਖੀਣ ਸਮੈ, ਸਿਮਰੰਤ ਨਾਨਕ ਰਾਮ ਦਮੋਦਰ ਮਾਧਵੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 52 ਅੱਖਰੀ ਦੀ 11ਵੀਂ ਪੌੜੀ ਅਤੇ ਇੱਕ ਸ਼ਲੋਕ। ਸ਼ਲੋਕ ਦਾ ਜੋ ਮੂਲ ਪਾਠ ਹੈ, ਲਾਲਚ ਝੂਠ ਵਿਕਾਰ ਮੋਹ ਵਿਆਪਤ ਮੂੜੇ ਅੰਧ, ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਕਿ ਮਨੁੱਖ ਨੂੰ ਜਿਹੜੀ ਆਨੰਦ ਦੀ ਪਿਆਸ ਹੈ, ਮਨੁੱਖ ਜੋ ਸਮਾਧੀ ਵਿੱਚ ਜਾਣਾ ਚਾਹੁੰਦਾ ਹੈ, ਸ਼ਾਂਤ ਹੋਣਾ ਚਾਹੁੰਦਾ ਹੈ, ਇਹ ਖਬਰ ਮਨੁੱਖ ਦੇ ਕੋਲ ਕਿੱਥੋਂ ਆਈ ਹੈ? ਆਪ ਜੀ ਸਾਰੇ ਹੀ ਕਹਿੰਦੇ ਹੋ ਸੁਖੀ ਹੋਣਾ ਚਾਹੁੰਦੇ ਹਾਂ, ਸ਼ਾਂਤ ਹੋਣਾ ਚਾਹੁੰਦੇ ਹਾਂ, ਇਹ ਝਲਕ ਆਪ ਜੀ ਨੂੰ ਕਿੱਥੋਂ ਮਿਲੀ ਹੈ? ਅਕਸਰ ਅਸੀਂ ਕਹਿ ਦਿੰਦੇ ਹਾਂ ਕਿ ਕੋਈ ਬੱਚਾ ਠੀਕ ਬੋਲ ਨਹੀਂ ਬੋਲਦਾ ਪਿਆ, ਬੋਲ ਉਹਦੇ ਵਿਗੜ ਗਏ ਹਨ, ਅਸੀਂ ਕਹਿ ਦਿੰਦੇ ਹਾਂ ਕਿੱਥੋਂ ਸਿੱਖਿਆ?
ਔਰ ਕਿਸੇ ਦੇ ਬੋਲ ਚੰਗੇ ਹੋਣ ਫਿਰ ਵੀ ਕਹਿ ਦਿੰਦੇ ਹਾਂ, ਕਿੱਥੋਂ ਸਿੱਖ ਕੇ ਆਏ ਹੋ? ਤੋ ਆਪ ਜੀ ਦੇ ਅੰਦਰ ਜਿਹੜੀ ਤੜਫਨ ਹੈ ਪਰਮ ਸ਼ਾਂਤੀ ਦੀ, ਧਿਆਨ ਦੀ, ਆਨੰਦ ਦੀ, ਇਹ ਪਿਆਸ ਕਿੱਥੋਂ ਲੈ ਕੇ ਆਏ ਹੋ? ਤੋ ਤਮਾਮ ਧਾਰਮਿਕ ਗ੍ਰੰਥ ਕਹਿੰਦੇ ਨੇ ਕਿ ਜਦੋਂ ਬੱਚਾ ਮਾਤ ਗਰਭ ਵਿੱਚ ਸੀ, ਉੱਥੇ ਪਰਮ ਸ਼ਾਂਤੀ ਸੀ, ਉਹ ਜੁੜਿਆ ਹੋਇਆ ਸੀ ਨਿਰੰਕਾਰ ਨਾਲ, ਪਰਮ ਆਨੰਦ ਦੀ ਅਵਸਥਾ ਸੀ। ਉਹਦਾ ਮੂਲ ਕਾਰਨ ਕੀ ਸੀ? ਕਿਉਂਕਿ ਉਸ ਬੱਚੇ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਸੀ, ਕਿਸੇ ਦਾ ਪ੍ਰਭਾਵ ਨਹੀਂ ਸੀ, ਕਿਸੇ ਦਾ ਅਧਿਕਾਰ ਨਹੀਂ ਸੀ। ਇੱਕ ਹੋਰ ਕਮਾਲ ਦੀ ਗੱਲ, ਮਾਂ ਕਿਤਨੀ ਵੀ ਗਰਮੀ ਵਿੱਚ ਬੈਠੀ ਹੋਵੇ, ਕਿਤਨੀ ਵੀ ਤਪਸ ਹੋਵੇ, ਪਰ ਉਸ ਬੱਚੇ ਨੂੰ ਤਪਸ ਮਹਿਸੂਸ ਨਹੀਂ ਹੁੰਦੀ। ਮਾਂ ਕਿਤਨੀ ਹੀ ਠੰਡ ਵਿੱਚ ਬੈਠੀ ਹੋਵੇ, ਕੰਬਦੀ ਪਈ ਹੋਵੇ, ਲੇਕਿਨ ਗਰਭ ਵਿੱਚ ਜਿਹੜਾ ਬੱਚਾ ਹੈ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਇਹਦਾ ਕਾਰਨ ਕੀ ਹੈ? ਇਹਦੇ ਪਿੱਛੇ ਇੱਕ ਛੋਟੀ ਜਿਹੀ ਇੱਕ ਗਾਥਾ ਚੱਲਦੀ ਹੈ, ਪਰ ਇਸ ਨੂੰ ਬੜੀ ਗਹਿਰਾਈ ਨਾਲ ਸਮਝਣਾ ਹੈ। ਅਕਸਰ ਕਿਹਾ ਜਾਂਦਾ ਹੈ ਕਿ ਜੋ ਵਿਸ਼ਨੂੰ ਜੀ ਮਹਾਰਾਜ ਨੇ, ਉਹਨਾਂ ਦਾ ਨਿਵਾਸ ਸਮੁੰਦਰ ਵਿੱਚ ਹੁੰਦਾ ਹੈ। ਇਹ ਗਾਥਾ ਆਪ ਜੀ ਨੇ ਸੁਣੀ ਹੈ। ਔਰ ਜੋ ਸਮੁੰਦਰ ਹੈ ਉਹ ਯਕਦਮ ਖਾਰਾ ਹੈ, ਲਵਣ ਹੈ ਉਹਦੇ ਵਿੱਚ, ਲੇਕਿਨ ਉੱਥੇ ਉਹ ਵਿਸ਼ਰਾਮ ਕਰਦੇ ਪਏ। ਤੋ ਕੁਝ ਗ੍ਰੰਥਾਂ ਦਾ ਕਹਿਣਾ ਹੈ ਕਿ ਉਹ ਜੋ ਪਰਮ ਜੋਤ ਹੈ ਵਿਸ਼ਨੂੰ ਜੀ ਮਹਾਰਾਜ, ਬਸ ਉਸੇ ਦੀ ਹੀ ਅੰਸ਼ ਜੋ ਗਰਭ ਵਿੱਚ ਪਲਦੀ ਪਈ ਹੈ, ਤੇ ਗਰਭ ਵਿੱਚ ਵੀ ਜੋ ਪਾਣੀ ਹੈ ਮਾਤ ਗਰਭ ਵਿੱਚ, ਉਹ ਵੀ ਖਾਰਾ ਹੈ, ਉਹਦੇ ਵਿੱਚ ਵੀ ਲਵਣ ਹੈ, ਔਰ ਉਤਨਾ ਹੀ ਲਵਣ ਹੈ ਜਿਤਨਾ ਲਵਣ ਸਮੁੰਦਰ ਵਿੱਚ ਹੈ। ਫਿਰ ਉਸ ਨੂੰ ਨਾ ਗਰਮੀ ਲੱਗਦੀ ਹੈ ਨਾ ਸਰਦੀ ਲੱਗਦੀ ਹੈ, ਉਹ ਆਨੰਦ ਦੀ ਅਵਸਥਾ ਵਿੱਚ ਹੈ। ਜਦੋਂ ਉਸ ਬੱਚੇ ਦਾ ਜਨਮ ਹੋਇਆ ਤਾਂ ਜਿਹੜੇ ਧਿਆਨੀ ਪੁਰਸ਼ ਹਨ ਉਹ ਕੀ ਕਹਿੰਦੇ ਨੇ? ਕਹਿੰਦੇ ਨੇ ਬੱਚੇ ਦਾ ਜਨਮ ਹੋਇਆ, ਬੱਚਾ ਰੋਂਦਾ ਪਿਆ ਹੈ, ਉਹਦਾ ਮੂਲ ਕਾਰਨ ਹੈ ਕਿ ਉਸ ਨੂੰ ਆਨੰਦ ਤੋਂ ਧਕੇਲਿਆ ਗਿਆ ਹੈ, ਉਹਨੂੰ ਸਵਰਗ ਤੋਂ ਬਾਹਰ ਕੱਢਿਆ ਗਿਆ ਹੈ, ਬੱਚਾ ਹੁਣ ਰੋਂਦਾ ਹੈ।
ਜਦੋਂ ਉਹ ਬੱਚਾ ਰੋਂਦਾ ਹੈ ਤਾਂ ਫਿਰ ਮਾਂ ਕੀ ਕਰਦੀ ਹੈ? ਉਹਦੀ ਪੂਰੀ ਵਿਵਸਥਾ ਕਰਦੀ ਹੈ, ਉਹਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਹੈ ਤਾਂ ਕਰਕੇ ਕਿ ਬੱਚੇ ਨੂੰ ਸ਼ਾਂਤੀ ਅਨੁਭਵ ਹੋਵੇ। ਜਿਹੜੀ ਉਹ ਪਰਮ ਸ਼ਾਂਤੀ ਗਰਭ ਵਿੱਚ ਸੀ, ਬਸ ਉਸੇ ਨੂੰ ਲੈ ਕੇ ਮਨੁੱਖ ਸਾਰੀ ਜ਼ਿੰਦਗੀ ਭੱਜਦਾ ਹੈ ਕਿ ਉਹ ਜਿਹੜੀ ਸ਼ਾਂਤੀ ਮੈਨੂੰ ਕਦੇ ਨਸੀਬ ਹੋਈ ਸੀ, ਉਹ ਹੁਣ ਕਿਉਂ ਨਹੀਂ ਹੋ ਰਹੀ। ਫਿਰ ਕਦੇ ਉਹ ਕਾਬਾ ਜਾਏਗਾ, ਕਦੇ ਕੈਲਾਸ਼ ਜਾਏਗਾ, ਕਦੇ ਹਿਮਾਲਿਆ ਦੀ ਗੁਫਾ ਵਿੱਚ ਜਾਏਗਾ। ਔਰ ਗੁਫਾ ਵੀ ਇਸ ਤਰ੍ਹਾਂ ਦੀ ਬਣਾਉਂਦੇ ਨੇ ਰਿਸ਼ੀ, ਜਿਵੇਂ ਉਹਦਾ ਆਕਾਰ ਮਾਤ ਗਰਭ ਵਰਗਾ ਹੋਵੇ। ਆਪ ਜੀ ਕਦੇ ਹਿਮਾਲਿਆ ਜਾ ਕੇ ਦੇਖੋ, ਗੁਫਾ ਇਸ ਤਰ੍ਹਾਂ ਦੀ ਬਣੀ ਹੈ ਜਿਵੇਂ ਹੂਬਹੂ ਮਾਤ ਗਰਭ ਹੋਵੇ। ਅੰਦਰ ਬੈਠ ਕੇ ਧਿਆਨ ਕਰਦੇ ਨੇ ਔਰ ਉਸੇ ਤਰ੍ਹਾਂ ਜਿਵੇਂ ਮਾਂ ਦੇ ਗਰਭ ਵਿੱਚ ਸੀ। ਜਦੋਂ ਬੀਬੀ ਨੇ ਜਦੋਂ ਸ਼ਬਦ ਸੁਣਾਇਆ, ਆਨੰਦ ਰੂਪ ਰਮਿਓ ਸਭ ਮਧੇ, ਸਾਰਿਆਂ ਦੇ ਵਿੱਚ ਉਹ ਆਨੰਦ ਰੂਪ ਬੈਠਾ ਹੋਇਆ, ਸਾਰਿਆਂ ਦੇ ਵਿੱਚ। ਤਾਂ ਫਿਰ ਆਪ ਜੀ ਭੁੱਲ ਕਿਉਂ ਗਏ ਹੋ? ਜਦੋਂ ਆਨੰਦ ਰੂਪ ਬੈਠਾ ਹੈ ਤੇ ਭੁੱਲ ਕਿਉਂ ਗਏ ਹੋ? ਅੱਜ ਹਰ ਇੱਕ ਮਨੁੱਖ ਚਿੰਤਾ ਵਿੱਚ, ਆਨੰਦ ਤਾਂ ਹੈ ਹੀ ਨਹੀਂ। ਬਾਣੀ ਕਹਿੰਦੀ ਹੈ ਉਹ ਆਨੰਦ ਸਾਰਿਆਂ ਦੇ ਵਿੱਚ ਮੌਜੂਦ ਹੈ, ਫਿਰ ਸਾਨੂੰ ਆਨੰਦ ਕਿਉਂ ਨਹੀਂ ਆ ਰਿਹਾ? ਬਸ ਇਸ ਨੂੰ ਥੋੜ੍ਹਾ ਜਿਹਾ ਸਮਝਣਾ। ਜਦੋਂ ਸਾਡਾ ਜਨਮ ਹੋਇਆ ਤੇ ਸਾਡੇ ਉੱਤੇ ਇੱਕ ਲੇਬਲ ਚਿਪਕਾਇਆ, ਤੇਰਾ ਨਾਮ ਰਾਮ ਸਿੰਘ ਹੈ, ਤੇਰਾ ਨਾਮ ਮੋਹਨ ਸਿੰਘ ਹੈ, ਤੇਰਾ ਨਾਮ ਸ਼ਾਮ ਸਿੰਘ ਹੈ, ਇੱਕ ਲੇਬਲ ਹੈ। ਫਿਰ ਉਹ ਨਾਮ ਕੁਝ ਵੀ ਹੋ ਸਕਦਾ ਸੀ, ਲੇਬਲ ਕੁਝ ਵੀ ਹੋ ਸਕਦਾ ਸੀ। ਅਸੀਂ ਹਿੰਦੁਸਤਾਨ ਵਿੱਚ ਪੈਦਾ ਹੋਏ, ਸਾਡੇ ਤੇ ਲੇਬਲ ਲੱਗਿਆ ਤੁਸੀਂ ਹਿੰਦੂ ਹੋ। ਸਾਡਾ ਜਨਮ ਪਾਕਿਸਤਾਨ ਵਿੱਚ ਹੁੰਦਾ, ਇਸੇ ਬਾਡੀ ਤੇ ਲੇਬਲ ਲੱਗਦਾ ਤੂੰ ਮੁਸਲਮਾਨ। ਇਹੀ ਸਰੀਰ ਜੇ ਕਿਧਰੇ ਇੰਗਲੈਂਡ ਵਿੱਚ ਜਨਮ ਲੈਂਦਾ, ਲੇਬਲ ਲੱਗ ਜਾਂਦਾ ਤੂੰ ਈਸਾਈ ਹੈ। ਹਕੀਕਤ ਹੈ। ਨਹੀਂ ਤਾਂ ਸਰੀਰ ਤਾਂ ਇੱਕੋ ਜਿਹਾ ਹੈ, ਇੱਕੋ ਵਰਗਾ ਸਰੀਰ ਹੈ, ਇਹ ਲੇਬਲ ਲੱਗੇ ਨੇ। ਲੇਕਿਨ ਜਿਵੇਂ ਜਿਵੇਂ ਕੋਈ ਸਾਧਨਾ ਕਰਦਾ ਹੈ, ਸਿਮਰਨ ਕਰਦਾ ਹੈ, ਜਦੋਂ ਮੰਜ਼ਿਲ ਤੇ ਪਹੁੰਚਦਾ ਹੈ, ਫਿਰ ਉਹ ਲੇਬਲ ਹਟਾ ਦਿੰਦਾ ਹੈ, ਹਟਾ ਦਿੰਦਾ ਹੈ, ਕਿਉਂਕਿ ਉਸ ਨੂੰ ਸਮਝ ਆ ਗਈ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਫਿਰ ਮੈਂ ਕੌਣ ਹਾਂ? ਫਿਰ ਉਹ ਕਹਿੰਦਾ ਹੈ ਅੱਲਾਹ ਰਾਮ ਕੇ ਪਿੰਡ ਪਰਾਨ। ਇਹ ਜੋ ਸਰੀਰ ਹੈ ਪਿੰਡ ਔਰ ਜੋ ਪ੍ਰਾਨ ਹਨ ਇਹ ਅੱਲਾਹ ਦੇ ਹਨ, ਇਹ ਰਾਮ ਦੇ ਹਨ।
ਉਸ ਨੂੰ ਸਮਝ ਆ ਗਈ, ਉਸਨੇ ਲੇਬਲ ਉਤਾਰ ਛੱਡਿਆ। ਜੋ ਨਾਮ ਹੈ ਉਹ ਸਮਾਜ ਨੇ ਦਿੱਤਾ, ਫਿਰ ਪਰਸਨੈਲਿਟੀ ਵੀ ਸਮਾਜ ਨੇ ਦਿੱਤੀ। ਪਰਸਨੈਲਿਟੀ, ਵਿਅਕਤਿਤਵ। ਲੋਕ ਕਹਿੰਦੇ ਨੇ ਤੂੰ ਬਹੁਤ ਚੰਗਾ ਬੰਦਾ ਹੈ, ਲੋਕ ਕਹਿੰਦੇ ਨੇ ਤੂੰ ਬਹੁਤ ਗੁਰਮੁਖ ਹੈ, ਲੋਕ ਕਹਿੰਦੇ ਨੇ ਤੂੰ ਸੰਤ ਹੈ। ਇਹ ਲੋਕਾਂ ਨੇ ਦਿੱਤਾ ਲੇਬਲ। ਕਹਿੰਦੇ ਨੇ ਕਦੇ ਤੂੰ ਆਪਣੇ ਆਪ ਨੂੰ ਪੁੱਛ ਕੇ ਦੇਖ, ਇਹ ਦੂਜੇ ਕਹਿੰਦੇ ਪਏ ਨੇ ਤੂੰ ਰਾਮ ਸਿੰਘ ਹੈ, ਤੂੰ ਸ਼ਾਮ ਸਿੰਘ ਹੈ, ਇਹ ਦੂਜੇ ਕਹਿੰਦੇ ਪਏ ਨੇ ਤੂੰ ਹਿੰਦੂ ਹੈ, ਤੂੰ ਮੁਸਲਿਮ ਹੈ, ਇਹ ਦੂਜੇ ਕਹਿੰਦੇ ਪਏ ਨੇ ਤੂੰ ਬੜਾ ਵਿਦਵਾਨ ਹੈ, ਤੂੰ ਗੁਰਮੁਖ ਹੈ, ਇਹ ਦੂਜੇ ਕਹਿੰਦੇ ਪਏ ਨੇ, ਕਦੇ ਕਦੇ ਤੂੰ ਖੁਦ ਨੂੰ ਵੀ ਪੁੱਛ ਲਿਆ ਕਰ ਕਿ ਤੂੰ ਵਾਕਈ ਹੀ ਰਾਮ ਸਿੰਘ ਹੈ ਕਿ ਸ਼ਾਮ ਸਿੰਘ ਹੈ। ਖੁਦ ਨੂੰ ਵੀ ਪੁੱਛ ਲਿਆ ਕਰ ਕਿ ਤੂੰ ਹਿੰਦੂ ਹੈ ਕਿ ਤੂੰ ਮੁਸਲਮਾਨ ਹੈ। ਖੁਦ ਨੂੰ ਵੀ ਪੁੱਛ ਲਿਆ ਕਰ ਕਿ ਤੂੰ ਵਾਕਈ ਗਿਆਨੀ ਹੈ। ਲੇਕਿਨ ਮਨੁੱਖ ਨਹੀਂ ਪੁੱਛਦਾ। ਕਿਉਂ? ਕਿਉਂਕਿ ਮਨੁੱਖ ਭੁੱਲ ਗਿਆ ਹੈ। ਚਾਰੋਂ ਤਰਫ ਜਿਹੜੀ ਆਵਾਜ਼ ਸਮਾਜ ਦੀ ਆਉਂਦੀ ਹੈ, ਉਹਦੇ ਵਿੱਚ ਮਨੁੱਖ ਖੁਦ ਨੂੰ ਭੁੱਲ ਗਿਆ। ਇੱਕ ਸੰਤ ਹੋਇਆ, ਉਹਦਾ ਨਾਮ ਸੀ ਲਿੰਚੀ। ਉਹ ਸਵੇਰੇ ਉੱਠਦੇ ਸਾਰ ਹੀ ਪਹਿਲਾਂ ਆਵਾਜ਼ ਲਗਾਉਂਦਾ ਸੀ, ਲਿੰਚੀ। ਫਿਰ ਆਪ ਹੀ ਕਹਿੰਦਾ ਸੀ ਹਾਂਜੀ। ਹਰ ਘੰਟੇ ਬਾਅਦ ਆਪਣਾ ਹੀ ਨਾਮ ਪੁਕਾਰਦਾ ਸੀ, ਲਿੰਚੀ। ਫਿਰ ਆਪ ਹੀ ਕਹਿੰਦਾ ਸੀ ਹਾਂਜੀ। ਤੋ ਜਿਤਨੇ ਵੀ ਉਹਦੇ ਸੇਵਕ ਸਨ, ਉਹ ਕਹਿੰਦੇ ਸੀ ਮਹਾਰਾਜ ਤੁਸੀਂ ਆਪਣਾ ਹੀ ਨਾਮ ਪੁਕਾਰਦੇ ਹੋ, ਫਿਰ ਆਪ ਹੀ ਹਾਂਜੀ ਕਹਿੰਦੇ ਹੋ, ਇਹ ਕੀ ਕਾਰਨ ਹੈ? ਤੋ ਲਿੰਚੀ ਕਹਿੰਦਾ ਹੈ ਕਿ ਮੈਂ ਇਸ ਕਰਕੇ ਪੁਕਾਰਦਾ ਕਿ ਕਦੇ ਕਦੇ ਮੈਂ ਖੁਦ ਨੂੰ ਭੁੱਲ ਜਾਂਦਾ ਮੈਂ ਕੌਣ ਹਾਂ, ਇਸ ਕਰਕੇ ਮੈਨੂੰ ਚੇਤਾ ਰਹਿੰਦਾ ਹੈ ਕਿ ਹਾਂ ਮੈਂ ਜਗ ਰਿਹਾ, ਮੈਂ ਜਗ ਰਿਹਾ। ਇਸ ਨੂੰ ਕਹਿੰਦੇ ਨੇ ਗੁਸਤਾਖੀ ਮਾਫ, ਗੱਲ ਮੈਨੂੰ ਕਹਿਣ ਦੇਣਾ, ਕਿ ਜਿਵੇਂ ਤਨ ਤੇ ਕੋਈ ਕਪੜਾ ਨਾ ਹੋਵੇ ਨਗਨਤਾ ਹੈ, ਉਸੇ ਤਰ੍ਹਾਂ ਤਨ ਨੂੰ ਵੀ ਹਟਾ ਦੇਣਾ ਆਤਮਾ ਦੀ ਨਗਨਤਾ ਹੈ। ਉੱਥੇ ਤੱਕ ਪਹੁੰਚਣਾ ਹੈ। ਅਸਲੀ ਰੂਪ ਮੇਰਾ ਇਹ ਹੈ, ਮੈਂ ਤਨ ਨਹੀਂ ਹਾਂ, ਮੈਂ ਮਨ ਵੀ ਨਹੀਂ ਹਾਂ, ਮੈਂ ਇੱਕ ਜੋਤ ਹਾਂ, ਜੋਤ। ਇੱਕ ਸੰਤ ਪੁਰਸ਼ ਤਾਂ ਐਸਾ ਪ੍ਰਯੋਗ ਕਰਾਂਦਾ ਸੀ ਬਹੁਤ ਕਮਾਲ ਦਾ, ਆਪ ਜੀ ਵੀ ਕਦੇ ਕਰਕੇ ਦੇਖਣਾ। ਜਦੋਂ ਭੁੱਖ ਲੱਗੇ ਤਾਂ ਇਹ ਕਹਿਣਾ ਪਰਮਾਤਮਾ ਨੂੰ ਭੋਜਨ ਦੀ ਲੋੜ ਹੈ। ਫਿਰ ਭੋਜਨ ਜਦੋਂ ਸਾਹਮਣੇ ਆਏ, ਇਤਨੇ ਅਦਬ ਨਾਲ ਖਾਣਾ ਕਿ ਪਰਮਾਤਮਾ ਹੀ ਖਾ ਰਿਹਾ ਹੈ। ਪਿਆਸ ਲੱਗੀ ਹੈ, ਪਰਮਾਤਮਾ ਨੂੰ ਪਿਆਸ ਲੱਗੀ ਹੈ।
ਫਿਰ ਜਦੋਂ ਵਿਸ਼ਰਾਮ ਕਰਨਾ ਹੋਵੇ, ਪਰਮਾਤਮਾ ਨੇ ਸੋਣਾ ਹੈ, ਉਤਨੇ ਹੀ ਅਦਬ ਦੇ ਨਾਲ ਆਪ ਜੀ ਨੇ ਵਿਸ਼ਰਾਮ ਕਰਨਾ ਹੈ। ਸਵੇਰੇ ਉੱਠਣਾ, ਫਿਰ ਕਹਿਣਾ ਪਰਮਾਤਮਾ ਨੇ ਉੱਠਣਾ ਹੈ। ਇਸ ਤਰ੍ਹਾਂ ਦਾ ਅਭਿਆਸ ਕਰਾਂਦਾ ਸੀ, ਧਿਆਨ ਸਾਧਨਾ। ਔਰ ਪੁਰਾਤਨ ਸਮਾਂ ਵਿੱਚ ਕੀ ਹੁੰਦਾ ਸੀ ਕਿ ਉੱਠਦੇ ਸਾਰ ਹੀ ਲੋਕ ਸੂਰਜ ਨੂੰ ਨਮਸਕਾਰ ਕਰਦੇ ਸੀ। ਕਾਰਨ ਕੀ ਇਹਦਾ? ਹੁਣ ਤਾਂ ਅਸੀਂ ਇਸ ਨੂੰ ਯੋਗਾ ਨਾਲ ਜੋੜਿਆ ਸੂਰਯ ਨਮਸਕਾਰ, ਲੇਕਿਨ ਸੂਰਜ ਨੂੰ ਨਮਸਕਾਰ ਇਸ ਕਰਕੇ ਕਰਦੇ ਸੀ, ਐ ਪਰਵਰਦਗਾਰ, ਇਹ ਪਰਮ ਜੋਤ, ਤੂੰ ਸੂਰਜ ਦੇ ਰੂਪ ਵਿੱਚ ਚਮਕ ਰਿਹਾ ਹੈ, ਤੈਨੂੰ ਸਜਦਾ ਹੈ, ਤੈਨੂੰ ਨਮਸਕਾਰ। ਪਹਿਲੀ ਸਾਂਸ ਉੱਠਦੇ ਸਾਰ ਹੀ ਜਦੋਂ ਲੈਂਦੇ ਸੀ, ਕਹਿੰਦੇ ਸੀ ਵਾਹਿਗੁਰੂ, ਰਾਮ, ਅੱਲਾ। ਫਿਰ ਜਦੋਂ ਰਾਤ ਨੂੰ ਸੌਂਦੇ ਸੀ, ਫਿਰ ਉਹ ਸਾਂਸ, ਫਿਰ ਅੱਲਾ, ਵਾਹਿਗੁਰੂ, ਰਾਮ। ਭਾਵ ਪਹਿਲੀ ਸਾਂਸ ਤੋਂ ਸ਼ੁਰੂ ਕਰਨਾ, ਅਖੀਰਲੇ ਸਾਂਸ ਤੱਕ ਜਪਣਾ, ਉਸ ਨੂੰ ਯਾਦ ਕਰਨਾ। ਲੇਕਿਨ ਅਜੋਕੇ ਸਮੇਂ ਵਿੱਚ ਮਨੁੱਖ ਖੁਦ ਨੂੰ ਭੁੱਲ ਗਿਆ, ਹਕੀਕਤ ਹੈ। ਔਰ ਜੇ ਕਿਧਰੇ ਆਪ ਜੀ ਕਹੋ ਕਿ ਨਹੀਂ, ਅਸੀਂ ਨਹੀਂ ਭੁੱਲੇ ਹਾਂ, ਮੈਂ ਆਪ ਜੀ ਨੂੰ ਪੁੱਛਾਂ ਆਪ ਜੀ ਕੌਣ ਹੋ, ਤਾਂ ਆਪ ਜੀ ਨੇ ਇਹੀ ਕਹਿਣਾ ਹੈ ਕਿ ਮੈਂ ਪੁਰਸ਼ ਹਾਂ, ਮੈਂ ਇਸਤਰੀ ਹਾਂ। ਇਹੀ ਕਹਿਣਾ, ਮੈਂ ਕਿਸੇ ਦੀ ਮਾਂ ਹਾਂ, ਕਿਸੇ ਦੀ ਪਤਨੀ ਹਾਂ, ਮੈਂ ਕਿਸੇ